ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਲਓ ਜੀ, ਆਪਾਂ ਫੇਰ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲਾਂ ਮੇਰੇ ਭੈਣਾਂ ਨੂੰ ਰਿਕੁਐਸਟ ਹੈ ਕਿ ਜੋ ਨਵੀਆਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਐਦਾਂ ਦੇ ਸੋਹਣੇ ਸੂਟ ਲੈਣ ਦੇ ਲਈ। ਠੀਕ ਹੈ ਜੀ, ਸਾਡੀ ਡੇਲੀ ਵੀਡੀਓ ਹੁੰਦੀ ਹੈ ਸਵੇਰ 9 ਵਜੇ 9:30 ਵਜੇ ਦੇ ਵਿਚਕਾਰ ਵੀਡੀਓ ਆ ਜਾਂਦੀ ਹੈ, ਤੇ ਉਹਦਾ ਨੋਟੀਫਿਕੇਸ਼ਨ ਲੈਣ ਦੇ ਲਈ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਜਿਹੜੀਆਂ ਭੈਣਾਂ ਮੇਰੇ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀਆਂ, ਸਾਡੀ ਜਿਹੜੀ ਸ਼ਾਪ ਹੈ District Mansa, ਅਸੀਂ Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਆਉਣਾ ਤਾਂ ਤੁਸੀਂ ਪਹਿਲਾਂ ਭਿੱਖੀ ਰੋਡ ਤੇ ਆਉਣਾ ਜੀ। ਠੀਕ ਹੈ ਜੀ, ਭਿੱਖੀ ਰੋਡ ਤੋਂ ਤੁਸੀਂ ਸਾਹਮਣੇ ITI ਤੇ ਪਹੁੰਚ ਕੇ ਜੀ ਜਿਹੜਾ ਵੱਡਾ ਓਵਰ ਬ੍ਰਿਜ ਪੁਲ ਬਣਿਆ ਹੋਇਆ ਜੀ, ਉਹਨੂੰ ਤੁਸੀਂ ਪੂਰਾ ਕ੍ਰੋਸ ਕਰਨਾ। ਜਦੋਂ ਤੁਸੀਂ ਪੁਲ ਨੂੰ ਕ੍ਰੋਸ ਕਰ ਲਿਆ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨੀਚੇ ਆਉਣਾ ਜੀ, ਤੇ ਪਹਿਲੀ ਗਲੀ, ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜੂਗੀ ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਜੇਕਰ ਤੁਸੀਂ Boha Road ਤੋਂ ਆ ਰਹੇ ਹੋ ਤਾਂ ਤੁਸੀਂ Budhlada ਐਂਟਰ ਹੁੰਦੇ ਹੋਏ ਜਿਹੜਾ ਓਵਰ ਬ੍ਰਿਜ ਪੁਲ ਬਣਿਆ ਉਹਨੂੰ ਕ੍ਰੋਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ ਜੀ ਕੰਧ ਦੇ ਨਾਲ ਪੁਲ ਦੇ ਨੀਚੇ, ਤੇ ਸਭ ਤੋਂ ਪਹਿਲਾਂ ਜਿਹੜੀ ਪਹਿਲੀ ਗਲੀ ਮੁੜਨੀ ਹੈ ਜੀ ਉਹ 'ਚ ਐਂਟਰ ਕਰਕੇ ਮੇਰੀ ਸ਼ਾਪ ਹੈ। ਲਓ, ਅੱਜ ਦੀ ਵੀਡੀਓ ਲੱਗੀ ਆਂ ਸਟਾਰਟ ਕਰਨ। ਭੈਣਾਂ ਨੂੰ ਰਿਕੁਐਸਟ ਹੈ ਕਿ ਐਦਾਂ ਦੇ ਸੋਹਣੇ ਸੂਟ ਲੈਣ ਲਈ ਅਸੀਂ ਜੋ ਬੁਟੀਕ ਵਰਕ ਦੇ ਸੂਟ ਲੈ ਕੇ ਆਉਣੇ ਆ ਜੀ, ਅਸੀਂ ਆਪ ਖੁਦ ਰੈਡੀ ਕਰਦੇ ਆ। ਐਦਾਂ ਦੇ ਸੋਹਣੇ ਸੂਟ ਲਈ ਹਰ ਰੋਜ਼ ਇੱਕ ਨਵੀਂ ਆਈਟਮ ਨਾਲ ਹਾਜ਼ਰ ਹੁੰਦੇ ਆ, ਤੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਠੀਕ ਹੈ ਜੀ, ਲਓ ਪਹਿਲਾਂ ਮੈਂ ਸੂਟ ਲੈ ਕੇ ਆਈ ਤੁਹਾਡੇ ਵਾਸਤੇ ਕਾਵਿਆ ਵਰਕ ਦਾ। ਕਾਫੀ ਪਿਛਲੀ ਵਾਰ ਅਸੀਂ ਵੀਡੀਓ ਪਾਈ ਸੀ ਕਾਵਿਆ ਵਰਕ ਦੀ ਤੇ ਕਾਫੀ ਡਿਮਾਂਡ ਰਹੀ ਸੀ ਭੈਣਾਂ ਦੀ, ਵਾਰ-ਵਾਰ ਮੈਸੇਜ ਸੀਗੇ ਵੀ ਦੁਬਾਰਾ ਸੂਟ ਲੈ ਕੇ ਆਓ, ਤੇ ਅਸੀਂ ਫਿਰ ਥੋੜੇ ਜਿਹੇ ਸੂਟ ਰੀਸਟਾਕ ਕੀਤੇ ਆ ਜੀ ਕਾਵਿਆ ਵਰਕ ਦੇ। ਚੈੱਕ ਕਰੋ ਜੀ, ਘੇਰਾ ਤੁਸੀਂ ਰੈਡੀ ਕਰ ਸਕਦੇ ਹੋ 22-21 ਇੰਚ ਤੱਕ। ਠੀਕ ਹੈ ਜੀ, ਲਓ ਜੀ, ਬਹੁਤ ਸੋਹਣੇ ਸੂਟ ਰਹਿਣ ਵਾਲਾ ਜੀ। ਪਹਿਲਾਂ ਚੈੱਕ ਕਰੋ, ਇਹ ਫੈਂਡੀ ਦੇ ਵਿੱਚ ਰੈਡੀ ਹੈ, ਸਟਾਫ ਬਹੁਤ ਸੋਹਣਾ ਰਹੂਗਾ ਜੀ। ਠੀਕ ਹੈ ਜੀ, ਲਓ ਇਹ ਪੂਰੀ ਕਟ ਵਰਕ ਹੋਈ ਹੈ, ਕਾਵਿਆ ਵਰਕ ਹੋਇਆ, ਨਾਲ ਤੁਹਾਨੂੰ ਸਲੀਵਸ ਮਿਲਣਗੀਆਂ ਜੀ। ਠੀਕ ਹੈ ਜੀ, ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ ਸਿਰਫ 990। ਠੀਕ ਹੈ, 990 ਵਿੱਚ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਨਾਲ ਤੁਹਾਨੂੰ ਸਲੀਵਸ ਵੀ ਦਿਖਾਵਾਂਗੇ। ਲਓ ਜੀ, ਇਹ ਰਹੂਗਾ ਜੀ ਸਲੀਵਸ ਦਾ ਵਰਕ, ਐਦਾਂ ਦੀਆਂ ਸਲੀਵਸ ਆਣਗੀਆਂ। ਠੀਕ ਹੈ ਜੀ, ਇਹ ਇਹਦੇ ਘੇਰੇ ਦਾ ਵਰਕ ਆਉਣਾ ਜੀ। ਚੈੱਕ ਕਰੋ, ਬਹੁਤ ਸੋਹਣਾ ਕਲਰ ਮਹਿੰਦੀ ਮਸਟਰਡ ਜਿਹੀ ਸ਼ੇਡ ਦੇ ਵਿੱਚ ਆਊਗਾ, ਫੈਂਡੀ ਸਟਾਫ ਰਹਿਣਾ ਜੀ ਇਹ ਵਾਲਾ। ਲਓ ਅੱਗੇ ਆਊਗਾ ਜੀ, ਲਓ ਇੱਕ ਇਹ ਵਾਲਾ ਸੂਟ ਚੈੱਕ ਕਰੋ, ਇਹ ਵੀ ਬਹੁਤ ਸੋਹਣਾ ਸਟਾਫ ਰਹਿਣ ਵਾਲਾ। ਇਹ ਸਟਨ ਦੀ ਤਰ੍ਹਾਂ ਸਟਾਫ ਹੈ, ਲਓ ਸਟਨ ਔਰਗੈਂਜ਼ਾ ਦੀ ਤਰ੍ਹਾਂ ਰਹੂਗਾ ਜੀ। ਇਹ ਫੈਬਰਿਕ ਬਹੁਤ ਸੌਫਟ ਹੈ, ਫਾਈਨ ਹੈ। ਠੀਕ ਹੈ, ਐਦਾਂ ਨਹੀਂ ਹੈਗਾ ਚੁਭਣ ਵਾਲਾ ਹੋਊਗਾ, ਬਿਲਕੁਲ ਸੌਫਟ ਮੁਲਾਇਮ ਸਟਾਫ ਰਹੂਗਾ ਜੀ ਇਹ। ਲਓ ਇਹਦੇ ਉੱਪਰ ਵੀ ਤੁਹਾਨੂੰ ਕਾਵਿਆ ਵਰਕ ਦਿਖਾ ਦਿੰਦੇ ਆ ਹੋਇਆ ਹੋਇਆ, ਬਹੁਤ ਹੀ ਪਿਆਰਾ ਜਿਹਾ ਤੇ ਕਾਵਿਆ ਵਰਕ ਹੋਇਆ, ਚੈੱਕ ਕਰੋ ਜੀ। ਲਓ ਠੀਕ ਹੈ ਜੀ, ਨਾਲ ਤੁਹਾਨੂੰ ਮਿਲਣਗੀਆਂ ਐਦਾਂ ਹੀ ਸਲੀਵਸ ਦੇ ਉੱਪਰ ਵਰਕ ਮਿਲੂਗਾ। ਪ੍ਰਾਈਸ ਇਹ ਵਾਲੇ ਸੂਟ ਦਾ ਰਹੂਗਾ 990 ਜੀ। ਇਹ ਵਾਲਾ ਸਲੀਵਸ ਦਾ ਵਰਕ ਹੈ ਜੀ।
990 ਵਾਲੇ ਸੂਟ ਦਾ ਪ੍ਰਾਈਸ ਰਹਿਣ ਵਾਲਾ। ਵਾਈਨ ਜਿਹੀ ਸ਼ੇਡ ਦੇ ਵਿੱਚ ਆਉਣਾ, ਕਲਰ ਬਹੁਤ ਪਿਆਰਾ ਰਹੂਗਾ ਜੀ। ਠੀਕ ਹੈ ਜੀ, ਐਦਾਂ ਦੇ ਸੂਟ ਪਾਏ ਹੋਏ ਬਹੁਤ ਪਿਆਰੇ ਲੱਗਦੇ ਆ। ਲਓ, ਇੱਕ ਤੁਹਾਨੂੰ ਮਿਲੂਗਾ ਪੀਚ ਜੀ, ਗਾਜਰੀ ਪੀਚ ਸ਼ੇਡ ਦੇ ਵਿੱਚ, ਚੈੱਕ ਕਰੋ। ਠੀਕ ਹੈ ਜੀ, 990 ਇਹਨਾਂ ਦੀ ਪ੍ਰਾਈਸ ਰਹਿਣੀ ਹੈ ਜੀ ਸੂਟਾਂ ਦੀ। ਲਓ ਚੈੱਕ ਕਰੋ ਜੀ, ਇੱਕ ਇਹ ਵਾਲਾ ਸੂਟ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਇਹਦਾ ਘੇਰਾ। ਘੇਰਾ ਚੈੱਕ ਕਰੋ ਜੀ। ਲਓ, ਕਟ ਵਰਕ ਹੋਈ ਹੈ, ਘੇਰਾ ਚੈੱਕ ਕਰੋ। ਨਾਲ ਤੁਹਾਨੂੰ ਮਿਲੂਗਾ ਸਲੀਵਸ ਦਾ ਵਰਕ, ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਮਿਲੂਗਾ। ਠੀਕ ਹੈ ਜੀ, ਜੋ ਸਾਡਾ ਵਰਕ ਹੁੰਦਾ ਬੁਟੀਕ ਦਾ, ਬਿਲਕੁਲ ਫਿਨਿਸ਼ਿੰਗ ਨਾਲ ਵਰਕ ਹੁੰਦਾ। ਕਈ ਭੈਣਾਂ ਕਹਿੰਦੀਆਂ ਕਿ ਜਿਹੜਾ ਵਰਕ ਹੁੰਦਾ ਜੀ ਉਹਨਾਂ ਦਾ ਵੀ ਫਿਨਿਸ਼ਿੰਗ ਨਹੀਂ ਹੁੰਦੀ ਹੈ ਨਾ, ਕਿਉਂਕਿ ਜੋ ਅਸੀਂ ਥ੍ਰੈਡ ਯੂਜ਼ ਕਰਦੇ ਹਾਂ, ਮੋਰ ਦਾ ਥ੍ਰੈਡ ਯੂਜ਼ ਕਰਦੇ ਹਾਂ ਜੀ, ਉਹ 'ਚ ਸ਼ਾਈਨਿੰਗ ਹੁੰਦੀ ਹੈ, ਥ੍ਰੈਡ ਵਿੱਚ ਸ਼ਾਈਨਿੰਗ ਹੁੰਦੀ ਹੈ। ਜੋ ਥ੍ਰੈਡ ਹੁੰਦਾ ਬਿਲਕੁਲ ਲਾਈਟ weight ਪਤਲਾ ਹੁੰਦਾ। ਠੀਕ ਹੈ ਜੀ, ਨਹੀਂ ਬਾਕੀ ਥ੍ਰੈਡ ਨਹੀਂ ਅਸਲੀ ਯੂਜ਼ ਕਰਦੇ, ਤਾਂ ਕਰਕੇ ਉਹਨਾਂ ਦੀ ਫਿਨਿਸ਼ਿੰਗ ਵੀ ਘੱਟ ਹੁੰਦੀ ਹੈ। ਸਾਡੇ ਵਰਕ 'ਚ ਤੁਹਾਨੂੰ ਪੂਰੀ ਫਿਨਿਸ਼ਿੰਗ ਮਿਲੂਗੀ। ਠੀਕ ਹੈ ਜੀ, ਅਸੀਂ ਪੂਰੀ ਸਰਦੀ ਤੁਹਾਨੂੰ ਬੁਟੀਕ ਵਰਕ ਦੇ ਸੂਟ ਦਿੱਤੇ। ਜੋ ਭੈਣਾਂ ਸਾਡੇ ਨਾਲ ਜੁੜੀਆਂ, ਹਰ ਇੱਕ ਭੈਣ ਨੇ ਸਾਡੇ ਕੋਲੋਂ ਸੂਟ ਲਿਆ ਹੋਊਗਾ ਹਨਾ ਸਰਦੀ ਦੇ ਵਿੱਚ ਬੁਟੀਕ ਵਰਕ ਦਾ, ਤੇ ਸਭ ਨੂੰ ਪਤਾ ਸਾਡੇ ਵਰਕ ਦੀ ਫਿਨਿਸ਼ਿੰਗ ਦੇ। ਇਸ ਕਰਕੇ ਮੇਰਾ ਭੈਣਾਂ ਬਹੁਤ ਪਸੰਦ ਕਰ ਰਹੀਆਂ ਸਾਡੇ ਸੂਟਾਂ ਨੂੰ, ਤੁਹਾਡੀ thank you ਵੀ ਕਰਦੇ ਆ। ਤੇ ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਲਓ, ਠੀਕ ਹੈ ਜੀ, ਇਹ ਵਾਲਾ ਕਲਰ ਰਹੂਗਾ ਜੀ, ਮਸਕ ਸਿਲਕ ਤੇ ਹੈ ਇਹ। ਇਹ ਵਾਲਾ ਸਟੱਫ ਮਸਕ ਸਿਲਕ ਰਹੂਗਾ ਜੀ। ਇਹ ਵਾਲੀ ਇਹਦੀਆਂ ਸਲੀਵਸ ਦਾ ਵਰਕ ਰਹੂਗਾ। ਠੀਕ ਹੈ, ਸਲੀਵਸ ਦਾ ਵਰਕ ਹੈ ਤੇ ਇਹਦੇ ਘੇਰੇ ਦਾ ਵਰਕ ਹੈ। ਬਹੁਤ ਸੋਹਣਾ ਕਲਰ ਰਹਿਣ ਵਾਲਾ। ਇਹ ਵੀ ਲਾਈਟ ਜਿਹੀ ਸ਼ੇਡ ਵਿੱਚ ਆਉਣਾ। ਇਦਾਂ ਦੇ ਕਲਰ ਪਾਏ ਹੋਏ ਬਹੁਤ ਸੋਹਣੇ ਲੱਗਦੇ ਜਦੋਂ ਰੈਡੀ ਹੁੰਦੇ ਆ ਲਾਈਟ ਸ਼ੇਡ ਦੇ ਵਿੱਚ ਨਾ, ਇੰਗਲਿਸ਼ ਕਲਰ ਆਉਂਦੇ ਆ ਜੀ। ਇਹ ਵਾਲੀ ਇੰਗਲਿਸ਼ ਕਲਰ ਹੈ, ਪ੍ਰਾਈਸ 990 ਰਹੂਗੀ। ਲਓ, ਇੱਕ ਇਹਦੇ ਵਿੱਚ ਆਊਗਾ ਪਿਸਤਾ ਸ਼ੇਡ ਦੇ ਵਿੱਚ। ਠੀਕ ਹੈ ਜੀ, ਪਿਸਤਾ ਸ਼ੇਡ ਦੇ ਵਿੱਚ ਆਊਗਾ, ਚੈੱਕ ਕਰੋ। ਲਓ ਜੀ, ਇਹ ਆਊਗਾ ਪਿਸਤਾ ਦੇ ਵਿੱਚ, ਮਸਕ ਸਿਲਕ ਤੇ ਇਹ ਵੀ ਮਸਕ ਸਿਲਕ ਰਹਿਣੀ ਹੈ ਜੀ। ਬਹੁਤ ਪਿਆਰਾ ਸਟੱਫ ਰਹਿੰਦਾ ਇਹ। ਲਓ ਚੈੱਕ ਕਰੋ ਜੀ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਇਹ ਵਾਲਾ, ਤੇ ਨਾਲ ਤੁਹਾਨੂੰ ਮਿਲਣਗੀਆਂ ਸਲੀਵਸ। ਇਹ ਵਾਲੀਆਂ ਸਲੀਵਸ ਰਹਿਣਗੀਆਂ ਜੀ, ਸਲੀਵਸ ਤੇ ਕੱਟ ਵਰਕ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਵਾਲਾ ਬਣਿਆ ਹੋਇਆ ਜਾਂ ਘੇਰਾ 21.5 22 ਇੰਚ ਤੱਕ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ। ਪ੍ਰਾਈਸ ਰਹਿਣੀ ਹੈ 990 ਜੀ। ਇਸ ਤੋਂ ਅੱਗੇ ਲੈ ਕੇ ਆਏ ਤੁਹਾਡੇ ਵਾਸਤੇ ਕਾਟਨ ਦੇ ਸੂਟ। ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਇਹ ਵਾਲਾ ਸਟੱਫ ਦੇਖੋ, ਜੋ ਅਸੀਂ ਤੁਹਾਡੇ ਵਾਸਤੇ ਕਾਟਨ ਲੈ ਕੇ ਆਉਣੇ ਆ। ਠੀਕ ਹੈ ਜੀ, ਕਾਟਨ ਫੈਬਰਿਕ ਯੂਜ਼ ਕਰ ਰਹੇ ਹਾਂ ਜੀ, ਅਸੀਂ ਲੈ ਕੇ ਆ ਰਹੇ ਹਾਂ ਤੁਹਾਡੇ ਵਾਸਤੇ। ਇਹ ਵਾਲੀ ਜੋ ਰਹੂਗੀ ਜੀ ਬ੍ਰਾਂਡ ਦੀ ਰਹੂਗੀ। ਠੀਕ ਹੈ, ਸਨ ਰੋਜ਼ ਦੀ ਕਾਟਨ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਜੋ ਕਾਟਨ ਰਹੂਗੀ ਸਨ ਰੋਜ਼ ਦੀ ਰਹੂਗੀ, ਐਸਕੇ ਦੇ ਰਹੂਗੀ, ਤੇ ਸਾਰਾ ਤੁਹਾਨੂੰ ਜਿਹੜਾ ਫੈਬਰਿਕ ਮਿਲੂਗਾ ਬਿਲਕੁਲ ਬ੍ਰਾਂਡ ਦਾ ਮਿਲੂਗਾ ਜੀ। ਠੀਕ ਹੈ ਜੀ, ਲਓ ਚੈੱਕ ਕਰੋ ਜੀ, ਸਟੱਫ ਚੈੱਕ ਕਰੋ, ਬਹੁਤ ਸੋਹਣਾ ਸਟੱਫ ਰਹੂਗਾ ਜੀ। ਕੰਨੀ ਤੋਂ ਤੁਸੀਂ ਦੇਖ ਸਕਦੇ ਹੋ, ਸਟੱਫ ਦੀ ਕੰਨੀ ਵੀ ਦੇਖ ਸਕਦੇ ਹੋ, ਤੇ ਨਜ਼ਦੀਕ ਤੋਂ ਤੁਹਾਨੂੰ ਮੈਂ ਫੈਬਰਿਕ ਵੀ ਦਿਖਾ ਦਾਂ। ਬਿਲਕੁਲ ਸੌਫਟ ਪਿਓਰ ਕਾਟਨ ਹੋਊਗੀ ਜੀ, ਕਿਸੇ ਤਰ੍ਹਾਂ ਦਾ ਇਹਦੇ ਵਿੱਚ ਕੋਈ ਮਿਕਸ ਤੰਦ ਨਹੀਂ ਹੋਣਾ। ਜੋ ਤੁਹਾਡੇ ਕੋਲੇ ਸੂਟ ਪਹੁੰਚਣਗੇ ਮਿਕਸ ਤੰਦ ਵਾਲਾ ਕੋਈ ਨਹੀਂ ਹੋਊਗਾ ਜੀ, ਰਿਟਰਨ ਕਰ ਸਕਦੇ ਹੋ, ਮਿਕਸ ਤੰਦ ਨਹੀਂ ਹੋਊਗਾ, ਬਿਲਕੁਲ ਪਿਓਰ ਕਾਟਨ ਦਵਾਂਗੇ, ਬ੍ਰਾਂਡ ਦੀ ਕਾਟਨ ਹੋਊਗੀ। ਲਓ ਚੈੱਕ ਕਰੋ ਜੀ ਤੁਸੀਂ, ਸਟੱਫ ਨਜ਼ਦੀਕ ਤੋਂ ਦੇਖੋ, ਪਿਓਰ ਕਾਟਨ ਹੈ। ਲਓ ਇਹ ਬਣਿਆ ਹੋਇਆ ਜੀ ਇਹਦਾ ਘੇਰਾ, ਜਿੰਨਾ ਮਰਜ਼ੀ ਰੱਖ ਲਓ ਜੀ ਇਹਦਾ ਘੇਰਾ। ਠੀਕ ਹੈ, 20 ਕਰ ਲਓ, 21 ਕਰ ਲਓ, 22 ਕਰ ਲਓ।
ਠੀਕ ਹੈ, ਪੈਨਲ ਵਰਕ ਹੈ ਜੀ। ਠੀਕ ਹੈ ਜੀ, ਸਟੱਫ ਬਿਲਕੁਲ ਬੈਸਟ ਹੈ। ਤੇ ਇਹ ਵਾਲੇ ਬਣੇ ਹੋਏ ਆ ਜੀ ਇਹਦੇ ਫਲਾਵਰ, ਸਲੀਵਸ ਦੇ ਫਲਾਵਰ ਹੈ। ਇਹ ਵਾਲੇ ਜਿਹੜੀ ਸੂਟ ਦੀ ਪ੍ਰਾਈਸ ਰਹਿਣੀ 1000 ਰੁਪਏ ਰਹਿਣੀ ਹੈ ਜੀ। 1000 ਵਿੱਚ ਤੁਸੀਂ ਇਹ ਵਾਲਾ ਸਾਡੇ ਕੋਲੋਂ ਸੂਟ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਇਹ ਬਣਿਆ ਹੋਇਆ ਜੀ ਚੈੱਕ ਬਰਬਰੀ ਦੇ ਵਿੱਚ, ਬਹੁਤ ਸੋਹਣਾ ਸਟੱਫ ਰਹਿਣਾ ਜੀ, ਬਿਲਕੁਲ ਬੈਸਟ ਕੁਆਲਿਟੀ ਦਾ। ਠੀਕ ਹੈ ਜੀ, ਇਹਦੀ ਪ੍ਰਾਈਸ ਰਹਿਣੀ ਹੈ 1000 ਰੁਪਏ। ਲਓ, ਸੇਮ ਡਿਜ਼ਾਈਨ ਦਵਾਂਗੇ ਤੁਹਾਨੂੰ ਕੈਮਰਿਕ ਦੇ ਵਿੱਚ। ਕੈਮਰਿਕ ਦੇ ਵਿੱਚ ਵੀ ਇਹ ਵਾਲਾ ਸੇਮ ਡਿਜ਼ਾਈਨ ਮਿਲੂਗਾ ਤੁਹਾਨੂੰ। ਲਓ, ਇਹ ਸਟੱਫ ਅਸੀਂ 1000 ਰੁਪਇਆ ਪ੍ਰਾਈਸ ਹੈ, ਕਿਉਂਕਿ ਥੋੜਾ ਜਿਹਾ ਸਟੱਫ ਬੈਸਟ ਹੈ। ਠੀਕ ਹੈ ਜੀ, ਤੇ ਲਓ ਇੱਕ ਇਹ ਵਾਲਾ ਸਟੱਫ ਮਿਲੂਗਾ, ਇਹ ਕੈਮਰਿਕ ਦੇ ਵਿੱਚ ਰਹਿਣਾ, ਇਹ ਕੈਮਰਿਕ ਚ ਆਊਗਾ ਜੀ। ਇਹਦੀ ਪ੍ਰਾਈਸ ਰਹਿਣੀ ਹੈ 950। ਇਹ ਤੁਸੀਂ 950 ਦੇ ਵਿੱਚ ਸੂਟ ਲੈ ਸਕਦੇ ਹੋ। ਨਾਲ ਬਣੀਆਂ ਹੋਈਆਂ ਇੱਧਰ ਸਲੀਵਸ ਇਹਦੀਆਂ, ਇਹ ਸਲੀਵਸ ਰਹਿਣਗੀਆਂ, ਇਹ ਕੈਮਰਿਕ ਤੇ ਰਹੂਗਾ ਜੀ। ਠੀਕ ਹੈ ਜੀ, ਕੈਮਰਿਕ ਤੇ ਰਹੂਗਾ ਜੀ ਤੇ ਪਿਓਰ ਕਾਟਨ ਹੈ। ਠੀਕ ਹੈ, ਪਿਓਰ ਕਾਟਨ ਰਹੂਗੀ ਜੀ। ਇਹ ਪ੍ਰਾਈਸ ਰਹਿਣੀ ਹੈ ਇਹਦੀ ਸਿਰਫ 950। ਇਹ ਵਾਲੇ ਸੂਟ ਦੀ ਪ੍ਰਾਈਸ 950 ਸੀਗੀ। ਡਿਜ਼ਾਈਨ ਸੇਮ ਹੈ, ਬਸ ਫੈਬਰਿਕ ਦਾ ਫਰਕ ਹੈ। ਲਓ, ਇਸ ਤੋਂ ਅੱਗੇ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਜੀ ਪੈਨਲ ਵਰਕ ਦੇ ਸੂਟ। ਲਓ, ਇਹ ਰਹਿਣਗੇ ਜੀ ਕਾਟਨ ਦੇ ਵਿੱਚ, ਬਰਬਰੀ ਕਾਟਨ ਹੈ। ਲਓ, ਪੈਨਲ ਵਰਕ ਦੇ ਸੂਟ ਰਹਿਣੇ ਆ ਸੂਟ, ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ ਪੈਨਲ ਵਰਕ, ਚੈੱਕ ਕਰੋ। ਸਟੱਫ ਕਾਟਨ ਚੈੱਕ ਬਰਬਰੀ ਹੈ। ਠੀਕ ਹੈ ਜੀ, ਇਹਦੀ ਕੋਈ ਲੈਂਥ ਦੀ ਇਸ਼ੂ ਨਹੀਂ ਹੈਗਾ, ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ, ਜਿੱਦਾਂ ਮਰਜ਼ੀ ਤੁਸੀਂ ਘੇਰਾ ਬਣਾ ਲਓ, ਜਿੰਨੀ ਮਰਜ਼ੀ ਲੈਂਥ ਬਣਾ ਲਓ। ਇਹ ਵਾਲੀਆਂ ਰਹਿਣਗੀਆਂ ਜੀ ਇਹਦੀਆਂ ਸਲੀਵਸ, ਇਹ ਸਲੀਵਸ ਤੇ ਵਰਕ ਆਊਗਾ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਜੀ 1100। ਠੀਕ ਹੈ ਜੀ, ਕਾਟਨ ਚੈੱਕ ਬਰਬਰੀ ਤੇ ਰੈਡੀ ਹੈ ਜੀ। 1100 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ, ਨਜ਼ਦੀਕ ਤੋਂ ਤੁਹਾਨੂੰ ਸਟੱਫ ਵੀ ਦਿਖਾ ਦਿੰਦੇ ਹਾਂ, ਕੁਆਲਿਟੀ ਸਟੱਫ ਦੀ, ਤੇ ਬਿਲਕੁਲ ਪਿਓਰ ਕਾਟਨ ਹੈ ਤੇ ਵਰਕ ਦੀ ਫਿਨਿਸ਼ਿੰਗ ਵੀ ਦਿਖਾ ਦਿੰਦੇ ਹਾਂ। ਲਓ ਜੀ, ਇਹ ਵਾਲੇ ਤੁਸੀਂ ਦੇਖੋ ਨਜ਼ਦੀਕ ਤੋਂ ਵਰਕ ਦੀ ਫਿਨਿਸ਼ਿੰਗ, ਫੁੱਲ ਫਿਨਿਸ਼ਿੰਗ ਮਿਲੂਗੀ। ਠੀਕ ਹੈ ਜੀ, ਤੇ ਫੈਬਰਿਕ ਦੀ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ। ਠੀਕ ਹੈ ਜੀ, ਸਾਡਾ ਵਰਕ ਤੁਸੀਂ ਦੇਖ ਸਕਦੇ ਹੋ। ਕਾਫੀ ਮੇਰੇ ਭੈਣਾਂ ਨੂੰ ਹੁੰਦਾ ਵੀ ਕਈ ਵਾਰੀ ਸਾਨੂੰ ਰੇਟ ਘੱਟ ਮਿਲਦਾ ਹੈ ਨਾ, ਉਹਨਾਂ ਦਾ ਕਾਫੀ ਦੂਰ ਤੋਂ ਟਾਂਕਾ ਲਿਆ ਹੁੰਦਾ ਜੀ ਇਹ ਵਾਲੇ ਫੈਬਰਿਕ ਦਾ, ਜਿਹੜਾ ਅਸੀਂ ਆਹ ਵਰਕ ਕੀਤਾ ਹੋਇਆ ਸਾਡੇ ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ, ਬਿਲਕੁਲ ਆਪਸ ਵਿੱਚ ਜੁੜਿਆ ਹੋਇਆ ਟਾਂਕਾ ਜੀ ਇਹਦਾ, ਕੋਈ ਵਿਰਲਾ ਟਾਂਕਾ ਨਹੀਂ ਹੁੰਦਾ। ਤੇ ਇਹਦੀ ਪ੍ਰਾਈਸ ਰਹਿਣੀ ਹੈ ਜੀ ਸਿਰਫ 1100। 1100 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਕਰੋ ਜੀ, ਲਓ ਇਹ ਰਹੂਗਾ ਜੀ ਖਾਦੀ ਤੇ। ਠੀਕ ਹੈ ਜੀ, ਖਾਦੀ ਤੇ ਰਹੂਗਾ ਜੀ, ਚੈੱਕ ਕਰੋ ਜੀ। ਲਓ, ਸਨ ਰੋਜ਼ ਫੈਬਰਿਕ ਰਹੂਗਾ ਜੀ, ਸਨ ਰੋਜ਼ ਦਾ, ਇਹ ਸਨ ਰੋਜ਼ ਦੀ ਹੀ ਖਾਦੀ ਰਹਿਣੀ ਹੈ ਇਹ। ਲਓ ਚੈੱਕ ਕਰੋ ਜੀ, ਇਹ ਵਾਲਾ ਕਲਰ ਚੈੱਕ ਕਰੋ, ਬਹੁਤ ਸੋਹਣਾ ਇੰਗਲਿਸ਼ ਕਲਰ ਹੈ। ਠੀਕ ਹੈ ਜੀ, ਪੈਨਲ ਵਰਕ ਹੈ, ਬਹੁਤ ਹੀ ਪਿਆਰਾ ਜਿਹਾ ਪੈਨਲ ਵਰਕ ਹੋਇਆ, ਕਲਰ ਬਹੁਤ ਪਿਆਰੇ ਹੈ ਜੀ ਇਹਦੇ। ਤੇ ਇੱਧਰ ਤੁਹਾਨੂੰ ਸਲੀਵਸ ਦਾ ਵਰਕ ਮਿਲੂਗਾ, ਸੋਬਰ ਵਰਕ ਹੋਇਆ ਜੀ। 1100 ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ, ਖਾਦੀ ਤੇ ਰੈਡੀ ਹੈ ਜੀ, ਬਿਲਕੁਲ ਪਿਓਰ ਕਾਟਨ ਹੈ, ਖਾਦੀ ਹੈ। 1100 ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਚੈੱਕ ਕਰੀ ਚਲੋ ਕਲਰ।
ਬਹੁਤ ਹੀ ਸੋਹਣੇ ਜਿਹੇ ਕਲਰਾਂ 'ਚ ਰਹਿਣੇ ਆ। ਲਓ, ਇਹਦੇ ਵਿੱਚ ਇੱਕ ਕਲਰ ਇਹ ਵਾਲਾ ਹੋਊਗਾ ਜੀ। ਇਹ ਵੀ ਸਨ ਰੋਜ਼ ਦਾ ਰਹੂਗਾ ਜੀ, ਸਨ ਰੋਜ਼ ਫੈਬਰਿਕ ਰਹਿਣਾ। ਲਓ, ਪੈਨਲ ਵਰਕ ਦੇਖ ਸਕਦੇ ਹੋ ਤੁਸੀਂ, ਪੈਨਲ ਵਰਕ ਬਣਿਆ ਹੋਇਆ। ਬਹੁਤ ਹੀ ਪਿਆਰੇ ਲੱਗਦੇ ਸੂਟ ਐਦਾਂ ਦੇ ਪੈਨਲ ਵਰਕ ਵਾਲੇ। ਚੈੱਕ ਕਰੋ ਜੀ, ਪੈਨਲ ਵਰਕ ਹੈ। ਇੱਧਰ ਮਿਲਣਗੀਆਂ ਤੁਹਾਨੂੰ ਸਲੀਵਸ, ਇਹ ਸਲੀਵਸ ਦਾ ਵਰਕ ਹੈ ਜੀ। ਪ੍ਰਾਈਸ ਰਹਿਣੀ ਹੈ ਜੀ ਇਹਦੀ ਸਿਰਫ 1100। 1100 ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਲਓ, ਇਹ ਵਾਲਾ ਵੀ ਖਾਦੀ ਤੇ ਰਹੂਗਾ ਜੀ, ਬਿਲਕੁਲ ਪਿਓਰ ਖਾਦੀ ਰਹੂਗੀ ਜੀ ਇਹ। ਲਓ, ਕਲਰ ਬਹੁਤ ਸੋਹਣਾ ਰਹੂਗਾ ਜੀ, ਕਲਰ ਬਹੁਤ ਹੀ ਪਿਆਰਾ ਜਿਹਾ ਲੈ ਕੇ ਆਏ ਤੁਹਾਡੇ ਵਾਸਤੇ। ਇੱਕ ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵਾਲਾ ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਰਹਿਣ ਵਾਲਾ। ਵਰਕ ਦੇਖੋ, ਵਰਕ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਠੀਕ ਹੈ, ਨਜ਼ਦੀਕ ਤੋਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ। ਇੱਧਰ ਰਹਿਣੀ ਹੈ ਜੀ ਇਹਦੀਆਂ ਸਲੀਵਸ, ਠੀਕ ਹੈ ਜੀ, ਸਲੀਵਸ ਰਹਿਣਗੀਆਂ। ਪ੍ਰਾਈਸ ਰਹਿਣੀ ਹੈ ਸਿਰਫ 1100 ਰੁਪਏ, ਠੀਕ ਹੈ, ਬਿਲਕੁਲ ਪਿਓਰ ਖਾਦੀ ਰਹੂਗਾ ਜੀ। ਲਓ, ਇੱਕ ਇਹਦੇ ਵਿੱਚ ਆਊਗਾ ਜੀ ਵਾਈਨ ਸ਼ੇਡ, ਵਾਈਨ ਦੇ ਵਿੱਚ ਆਊਗਾ। ਚੈੱਕ ਕਰੋ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਹੁਤ ਸੋਹਣਾ ਸੂਟ ਰਹਿਣ ਵਾਲਾ। ਚੈੱਕ ਕਰੋ ਜੀ ਨਜ਼ਦੀਕ ਤੋਂ, ਬਹੁਤ ਸੋਹਣਾ ਲੱਗਦਾ ਜੀ। ਦੇਖੋ ਜੀ, ਬਹੁਤ ਪਿਆਰਾ ਬਣਿਆ ਹੋਇਆ ਪੈਨਲ ਵਰਕ। ਕਲਰ ਤੁਸੀਂ ਦੇਖ ਸਕਦੇ ਹੋ, ਮੀਡੀਅਮ ਜਿਹੇ ਕਲਰ ਪਾਏ ਹੋਏ ਆ, ਬਹੁਤ ਹੀ ਸੋਬਰ ਜਿਹੇ ਕਲਰ ਰਹਿਣੇ ਆ ਤੇ ਮੂਵ ਸ਼ੇਡ ਦੇ ਵਿੱਚ ਸੂਟ ਰਹਿਣਾ ਜੀ ਇਹ ਵਾਲਾ। ਲਓ, ਇਹਦੇ ਵਿੱਚ ਅਗਲਾ ਕਲਰ ਆਊਗਾ। ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ, ਸਭ ਤੋਂ ਪਿਆਰਾ ਕਲਰ ਹੈ ਜੀ ਇਹ। ਚੈੱਕ ਕਰੋ ਜੀ। ਲਓ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ। ਦੇਖੋ, ਪੈਨਲ ਵਰਕ ਜਾ ਰਿਹਾ, ਬਹੁਤ ਹੀ ਪਿਆਰੇ ਜਿਹੇ ਪੈਨਲ ਵਰਕ ਹੈ, ਠੀਕ ਹੈ ਜੀ। ਸਾਰੇ ਸੂਟ ਵਿਦਆਊਟ ਲਾਈਨਿੰਗ ਬਣਨਗੇ, ਬਿਲਕੁਲ ਪਿਓਰ ਕਾਟਨ ਸਟਾਫ ਰਹਿਣਾ ਜੀ, ਬਿਲਕੁਲ ਪਿਓਰ ਕਾਟਨ, ਠੀਕ ਹੈ ਜੀ। ਪ੍ਰਾਈਸ ਰਹਿਣੀ ਹੈ ਜੀ ਇਹ ਵਾਲੇ ਸੂਟ ਦੀ ਸਿਰਫ 1100। 1100 ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। 1100 ਇਹ ਵਾਲੇ ਸੂਟ ਦੀ ਪ੍ਰਾਈਸ ਰਹਿਣੀ ਹੈ ਜੀ। ਲਓ, ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਇਹ ਵਾਲਾ ਸੂਟ। ਲਓ, ਇਹ ਵੀ ਸੂਟ ਬਹੁਤ ਹੀ ਪਿਆਰਾ ਜਿਹਾ, ਚੈੱਕ ਕਰੋ ਜੀ, ਬਿਲਕੁਲ ਪਿਓਰ ਕਾਟਨ ਸਟਾਫ, ਮੂਵ ਸ਼ੇਡ ਦੇ ਵਿੱਚ ਆਊਗਾ, ਬਿਲਕੁਲ ਪਿਓਰ ਕਾਟਨ ਸਟਾਫ। ਪੂਰੀ ਸ਼ਰਟ ਉੱਪਰ ਫਲਾਵਰ, ਠੀਕ ਹੈ ਜੀ, ਘੇਰੇ ਉੱਪਰ ਫਲਾਵਰ ਮਿਲਣਗੇ। ਨਜ਼ਦੀਕ ਤੋਂ ਵੇਖੋ ਜੀ ਵਰਕ, ਵਰਕ ਤੇ ਵਰਕ ਦੀ ਫਿਨਿਸ਼ਿੰਗ। ਸਲੀਵਸ ਉੱਪਰ ਵਰਕ ਮਿਲੂਗਾ, ਬਾਟਮ ਉੱਪਰ ਵਰਕ ਮਿਲੂਗਾ। ਲਓ, ਇਹ ਵਾਲਾ ਮਿਲੂਗਾ ਤੁਹਾਨੂੰ ਇਹਦੀ ਬਾਟਮ ਦੇ ਉੱਪਰ ਵਰਕ।
ਇਹ ਬਾਟਮ ਤੇ ਵਰਕ ਰਹੂਗਾ ਜੀ, ਠੀਕ ਹੈ ਜੀ। ਇਹਦੀ ਜਿਹੜੀ ਪ੍ਰਾਈਸ ਰਹਿਣੀ ਹੈ ਸਿਰਫ 1250। 1250 ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਬਾਟਮ ਵਰਕ ਹੈ, ਸਲੀਵਸ ਵਰਕ ਹੈ, ਫੈਬਰਿਕ ਬਿਲਕੁਲ ਬੈਸਟ ਹੈ, ਠੀਕ ਹੈ ਜੀ। ਕੋਈ ਕੰਪਲੇਨ ਨਹੀਂ ਹੈਗੀ, ਸਾਰੇ ਫੈਬਰਿਕ ਬ੍ਰਾਂਡ ਦੇ ਯੂਜ਼ ਕੀਤੇ ਅਸੀਂ। ਲਓ, ਇਸ ਤੋਂ ਅਗਲੇ ਲਓ ਜੀ, ਇਹ ਵਾਲੀ ਆਊਗੀ ਟੈਬੀ ਸਨਰੋਜ਼ ਦੀ, ਕਾਟਨ ਟੈਬੀ ਸਨਰੋਜ਼, ਬਹੁਤ ਸੋਹਣਾ ਸਟਾਫ ਰਹਿਣ ਵਾਲਾ ਹੈ। ਲਓ, ਇਹ ਵਾਲਾ ਕਲਰ ਚੈੱਕ ਕਰੋ ਜੀ। ਲਓ, ਇਹ ਤੁਸੀਂ ਘੇਰਾ ਬਣਾ ਸਕਦੇ ਹੋ 23 ਇੰਚ ਤੱਕ ਵੀ, 22 ਇੰਚ ਤੱਕ ਵੀ ਜੀ। 23 22 ਇੰਚ ਦਾ ਤੁਸੀਂ ਘੇਰਾ ਬਣਾ ਸਕਦੇ ਹੋ। ਨੈਕ ਬਣਿਆ 42 ਤੱਕ, 43 ਤੱਕ ਦੀ ਲੈਂਥ ਰੈਡੀ ਕਰ ਸਕਦੇ ਹੋ। ਸਟੱਫ ਦੇਖੋ ਜੀ ਨਜ਼ਦੀਕ ਤੋਂ, ਵਰਕ ਤੇ ਵਰਕ ਦੀ ਫਿਨਿਸ਼ਿੰਗ ਵੀ ਦੇਖ ਸਕਦੇ ਹੋ। ਲਓ, ਤੁਹਾਨੂੰ ਵਰਕ ਦੀ ਫਿਨਿਸ਼ਿੰਗ ਦਿਖਾ ਦਾਂ ਜੀ ਮੈਂ, ਠੀਕ ਹੈ। ਤੇ ਫੈਬਰਿਕ ਦੇਖੋ ਜੀ ਨਜ਼ਦੀਕ ਤੋਂ, ਬਹੁਤ ਸੋਹਣਾ ਫੈਬਰਿਕ ਯੂਜ਼ ਕੀਤਾ। ਸੈਲਫ ਦੇ ਵਿੱਚ ਰਹਿਣਾ, ਇਹ 'ਚ ਲਾਈਨਾਂ ਜਾਂਦੀਆਂ ਟੈਬੀ ਦੀ ਤਰ੍ਹਾਂ, ਟੈਬੀ ਲਾਈਨਿੰਗ ਸਟੱਫ ਹੁੰਦਾ ਜਿਵੇਂ ਐਦਾਂ ਇਹ ਕਾਟਨ ਹੈ, ਠੀਕ ਹੈ ਜੀ। ਕਾਟਨ ਟੈਬੀ ਲਾਈਨਿੰਗ, ਸਨ ਰੋਜ਼ ਇਹਦਾ ਬ੍ਰਾਂਡ ਹੈ। ਇਹ ਵਾਲਾ ਰਹੂਗਾ ਜੀ ਸਲੀਵਸ ਦਾ ਵਰਕ, ਨਾਲ ਤੁਹਾਨੂੰ ਮਿਲੂਗਾ ਬਾਟਮ ਦਾ ਵਰਕ। ਲਓ ਜੀ, ਇਹ ਬਾਟਮ ਦਾ ਵਰਕ ਮਿਲੂਗਾ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਆ 1200 ਰੁਪਏ। 1200 ਵਿੱਚ ਤੁਸੀਂ ਇਹ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ, ਠੀਕ ਹੈ ਜੀ। ਇਸ ਤੋਂ ਅੱਗੇ ਇਹਦੇ ਵਿੱਚ ਇੱਕ ਆਊ ਕਲਰ ਖਾਦੀ ਵਿੱਚ, ਠੀਕ ਹੈ ਜੀ। ਖਾਦੀ 'ਚ ਰਹਿਣਾ, ਚੈੱਕ ਕਰੋ ਜੀ, ਖਾਦੀ ਵਿੱਚ ਰਹੂਗਾ ਜੀ। ਕਲਰ ਬਹੁਤ ਪਿਆਰਾ ਜੀ, ਲਾਈਟ ਮਹਿੰਦੀ ਜੀ ਸ਼ੇਡ ਹਨਾ, ਮਸਟਰਡ ਮਹਿੰਦੀ ਸ਼ੇਡ, ਬਹੁਤ ਸੋਹਣਾ, ਜ਼ਿਆਦਾ ਬਹੁਤ ਪਿਆਰਾ ਕਲਰ ਹੈ ਜੀ ਇਹ ਵਾਲਾ, ਠੀਕ ਹੈ। ਮੈਂ ਇੰਗਲਿਸ਼ ਜਿਹਾ ਕਲਰ ਆਉਂਦਾ, ਮਹਿੰਦੀ ਇੰਗਲਿਸ਼ ਜਿਹਾ ਕਲਰ। ਕਲਰ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦੀ ਵੀ ਕਿਹੜਾ ਕਲਰ ਹੈ, ਪਰ ਕਲਰ ਬਹੁਤ ਜ਼ਿਆਦਾ ਜ਼ਬਰਦਸਤ ਹੈ ਜੀ। ਇਹ ਪਾਇਆ ਹੋਇਆ ਬਹੁਤ ਪਿਆਰਾ ਲੱਗਦਾ। ਸਲੀਵਸ ਵਰਕ ਮਿਲੂ, ਘੇਰਾ ਵਰਕ ਮਿਲੂਗਾ। 22 23 ਇੰਚ ਤੱਕ ਤੁਸੀਂ ਇਹਦਾ ਘੇਰਾ ਰੈਡੀ ਕਰ ਸਕਦੇ ਹੋ। ਨੈਕ ਵਰਕ ਹੈ, ਨਾਲ ਤੁਹਾਨੂੰ ਮਿਲੂਗਾ ਜੀ ਬਾਟਮ ਵਰਕ। ਲਓ, ਇਹ ਮਿਲੂਗਾ ਜੀ ਬਾਟਮ ਵਰਕ। ਪ੍ਰਾਈਸ ਇਹ ਵਾਲੇ ਸੂਟ ਦੀ ਵੀ 1200 ਰਹਿਣੀ ਹੈ। ਬਿਲਕੁਲ ਪਿਓਰ ਖਾਦੀ ਮੁਲਾਇਮ ਸਟੱਫ, ਕੋਈ ਤਰ੍ਹਾਂ ਦਾ ਮਿਕਸ ਨਹੀਂ ਹੈਗਾ, ਤੁਹਾਡੇ ਕੋਲੇ ਪਹੁੰਚੂਗਾ, ਠੀਕ ਹੈ। ਦੁਬਾਰਾ ਤੁਸੀਂ ਇਹਦੀ ਡਿਮਾਂਡ ਕਰੋਗੇ ਇਹ ਵਾਲੇ ਫੈਬਰਿਕ ਦੀ ਸਾਡੇ ਕੋਲੋਂ। ਜੋ ਵੀ ਅਸੀਂ ਤੁਹਾਨੂੰ ਕਾਟਨ ਦੀ ਫੈਬਰਿਕ ਦੇ ਰਹੇ ਹਾਂ, ਬਿਲਕੁਲ ਬੈਸਟ ਕੁਆਲਿਟੀ ਦੀ, ਅੱਖਾਂ ਮੀਚ ਕੇ ਤੁਸੀਂ ਲੈ ਸਕਦੇ ਹੋ, ਕੋਈ ਵੀ ਸਵਾਲ ਕਰਨ ਦੀ ਲੋੜ ਨਹੀਂ ਹੈਗੀ। ਬਿਲਕੁਲ ਬੈਸਟ ਕੁਆਲਿਟੀ ਦਾ ਫੈਬਰਿਕ ਦੇ ਰਹੇ ਹਾਂ ਤੁਹਾਨੂੰ ਅਸੀਂ, ਕਿਉਂਕਿ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਾ ਆਵੇ, ਹੈ ਨਾ, ਮੇਰੀਆਂ ਭੈਣਾਂ ਕੋਲੋਂ। ਤੇ ਲਓ, ਇੱਕ ਇਹ ਵਾਲਾ ਸਟੱਫ ਚੈੱਕ ਕਰੋ। ਇਹ ਲਾਈਟ ਜਾਂ ਸੀ ਗ੍ਰੀਨ ਫਰੋਜ਼ੀ ਕਲਰ ਹੈ ਜੀ। ਇਹਦਾ ਘੇਰਾ ਵੀ ਤੁਸੀਂ 22 23 ਇੰਚ ਤੱਕ ਰੈਡੀ ਕਰ ਸਕਦੇ ਹੋ। ਨੈਕ ਦੀ ਫਿਨਿਸ਼ਿੰਗ, ਇੱਧਰ ਸਲੀਵਸ ਹੈ, ਨਾਲ ਤੁਹਾਨੂੰ ਬਾਟਮ ਵੀ ਮਿਲਣਗੀਆਂ, ਠੀਕ ਹੈ ਜੀ। ਇਹ ਵਾਲੀਆਂ ਮਿਲਣਗੀਆਂ ਤੁਹਾਨੂੰ ਬਾਟਮ ਦਾ ਵਰਕ, ਠੀਕ ਹੈ। ਪ੍ਰਾਈਸ ਇਹਦੀ ਵੀ 1200 ਹੀ ਰਹਿਣੀ ਹੈ। ਸਨ ਰੋਜ਼ ਫੈਬਰਿਕ ਬ੍ਰਾਂਡ ਦਾ ਰਹੂਗਾ ਜੀ ਇਹ।
ਲਓ ਜੀ, ਇਸ ਤੋਂ ਅੱਗੇ ਮੈਂ ਦਿਖਾਣੀ ਆਇਆ ਪਾਕਟ ਵਾਲੇ ਡਿਜ਼ਾਈਨ। ਪਹਿਲਾਂ ਅਸੀਂ ਇਹ ਵਾਲੇ ਡਿਜ਼ਾਈਨ ਲੈ ਕੇ ਆਏ ਸੀਗੇ ਸਿਲਕ ਪਸ਼ਮੀਨੇ ਵਿੱਚ, ਤੇ ਬਹੁਤ ਅਸੀਂ ਇਹ ਵਾਲਾ ਸੂਟ ਨਾ ਸਟਿਚ ਕਰਕੇ ਵੀ ਦਿੱਤਾ ਸੀਗਾ ਕਾਫੀ ਕਸਟਮਰਾਂ ਨੂੰ, ਤੇ ਕਾਫੀ ਮੇਰੇ ਭੈਣਾਂ ਨੇ ਸਾਨੂੰ ਆਰਡਰ ਵੀ ਦਿੱਤੇ ਸੀ ਵੀ ਸਾਨੂੰ ਇਹ ਸੂਟ ਸਟਿਚ ਕਰਕੇ ਭੇਜੋ। ਤੇ ਹੁਣ ਅਸੀਂ ਇਹ ਵਾਲਾ ਡਿਜ਼ਾਈਨ ਰੈਡੀ ਕਰਤਾ, ਹਲਕਾ ਫੁਲਕਾ, ਬਹੁਤ ਪਿਆਰਾ ਸੋਬਰ ਜਿਹੀ ਲੁੱਕ ਦੇ ਵਿੱਚ ਕਾਟਨ ਤੇ, ਹਨਾ। ਕਾਟਨ ਵਿਦਆਊਟ ਲਾਈਨਿੰਗ ਸੂਟ ਬਣ ਜਾਣਾ ਤੇ ਕਾਟਨ ਦੇ ਵਿੱਚ ਪਾਇਆ ਹੋਇਆ ਸੂਟ ਬਹੁਤ ਪਿਆਰਾ ਲੱਗਦਾ ਪਾਕਟ ਡਿਜ਼ਾਈਨ ਵਿੱਚ। ਬਾਕੀ ਤੁਹਾਡੀ ਇੱਛਾ ਹੈ, ਤੁਸੀਂ ਪਾਕਟ ਬਣਾਉਣੀ ਹੈ ਬਣਾ ਸਕਦੇ ਹੋ, ਨਹੀਂ ਵੀ ਬਣਾ ਸਕਦੇ ਹੋ। ਲਓ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਲਾ ਕੇ, ਬਹੁਤ ਪਿਆਰਾ ਡਿਜ਼ਾਈਨ ਹੈ ਜੀ। ਐਦਾਂ ਇਹਦੀ ਸਾਈਡ ਤੇ ਆਉਣੀ ਆ ਪਾਕਟ, ਠੀਕ ਹੈ। ਐਦਾਂ ਤੁਸੀਂ ਐਦਾਂ ਸਾਈਡ ਤੇ ਫਲਾਵਰ ਆਉਣੇ ਆ, ਇੱਥੇ ਤੁਸੀਂ ਇਹਦੀ ਪਾਕਟ ਬਣਾ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਬਣਦਾ। ਤੇ ਇਹ ਜਿਹੜਾ ਕਲਰ ਹੈਗਾ ਪਾਊਡਰ ਬਲੂ ਕਲਰ ਆਊਗਾ ਜੀ, ਠੀਕ ਹੈ ਜੀ, ਪਾਊਡਰ ਬਲੂ ਕਲਰ ਆਊਗਾ। ਇਹ ਵਾਲਾ ਰਹੂਗਾ ਜੀ ਇਹਦੀ ਸਲੀਵਸ ਦਾ ਵਰਕ, ਠੀਕ ਹੈ, ਸਲੀਵਸ ਉੱਪਰ ਵਰਕ ਮਿਲੂਗਾ। ਪ੍ਰਾਈਸ ਇਹ ਵਾਲੇ ਸੂਟ ਦੀ ਵੀ 1150 ਰਹਿਣੀ ਹੈ। 1150 ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਪਾਕਟ ਵਰਕ ਵਾਲਾ ਬਹੁਤ ਸੋਹਣਾ ਫਿਨਿਸ਼ਿੰਗ ਨਾਲ ਵਰਕ ਹੈ। ਨਜ਼ਦੀਕ ਤੋਂ ਤੁਹਾਨੂੰ ਵਰਕ ਦੀ ਫਿਨਿਸ਼ਿੰਗ ਦਿਖਾ ਦਿੰਦੇ ਆ ਜੀ। ਲਓ, ਛੋਟੀ ਛੋਟੀ ਬੂਟੀ ਹੈ, ਪੂਰੀ ਸ਼ਰਟ ਉੱਪਰ ਛੋਟੀ ਛੋਟੀ ਬੂਟੀ ਹੈ, ਸਲੀਵਸ ਰਹਿਣਗੀਆਂ ਜੀ, ਠੀਕ ਹੈ ਜੀ। ਪਾਊਡਰ ਬਲੂ ਕਲਰ ਆਊਗਾ, ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ 1150, ਠੀਕ ਹੈ। 1150 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਲਓ, ਇੱਕ ਇਹ ਵਾਲਾ ਫੈਬਰਿਕ ਆਊਗਾ, ਇਹ ਬਾਰਕੋਟ ਹੈ ਜੀ, ਠੀਕ ਹੈ। ਲਓ, ਸੈਲਫ ਦੇ ਵਿੱਚ ਰਹੂਗਾ ਬਾਰਕੋਟ, ਕਾਟਨ ਹੈ ਇਹ। ਕਲਰ ਚੈੱਕ ਕਰੋ। ਲਓ ਜੀ, ਸੋਬਰ ਕਲਰ ਹੋਊਗਾ ਬਿਲਕੁਲ। ਲਓ ਜੀ, ਨਜ਼ਦੀਕ ਤੋਂ ਚੈੱਕ ਕਰੋ ਜੀ ਕਲਰ ਤੇ ਸਟੱਫ ਚੈੱਕ ਕਰ ਲਓ ਜੀ। ਬਾਰਕੋਟ ਰਹੂਗਾ ਜੀ, ਕਾਟਨ ਬਾਰਕੋਟ ਹੈ। ਲਓ, ਨਜ਼ਦੀਕ ਤੋਂ ਦੇਖ ਸਕਦੇ ਹੋ ਤੁਸੀਂ, ਬਿਲਕੁਲ ਪਿਓਰ ਕਾਟਨ ਹੈ, ਵਿਦਆਊਟ ਲਾਈਨਿੰਗ ਸੂਟ ਬਣਨਾ। ਲਓ, ਬਹੁਤ ਹੀ ਸੋਹਣਾ ਜਿਹਾ ਸੂਟ ਹੈ ਸੋਬਰ ਲੁੱਕ ਦੇ ਵਿੱਚ। ਇਹ ਪਾਕਟਾਂ ਤੇ ਡਿਜ਼ਾਈਨ ਆਊਗਾ ਜੀ, ਠੀਕ ਹੈ। ਨਹੀਂ ਪਾਕਟ ਬਣਾਉਣੀ ਨਾ ਬਣਾਓ ਜੀ, ਬਾਕੀ ਤੁਸੀਂ ਫਿਨਿਸ਼ਿੰਗ ਪੱਟੀ ਲਾ ਕੇ ਜਿੰਨਾ ਮਰਜ਼ੀ ਸੋਹਣਾ ਸੂਟ ਰੈਡੀ ਕਰ ਸਕਦੇ ਹੋ। ਇਹ ਵਾਲੀਆਂ ਇੱਧਰ ਸਲੀਵਸ ਰਹਿਣ ਵਾਲੀਆਂ। ਪ੍ਰਾਈਸ ਰਹਿਣੀ ਇਹ ਵਾਲੇ ਸੂਟ ਦੀ 1150। 1150 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਲਓ, ਇਹਦੇ 'ਚ ਜੋ ਵੀ ਕਲਰ ਹੈਗੇ ਮੈਂ ਤੁਹਾਨੂੰ ਦਿਖਾ ਦਾਂ ਜੀ। ਇਹ ਵੀ ਆਊਗਾ ਬਿਲਕੁਲ ਪਿਓਰ ਕਾਟਨ ਬਰਬਰੀ ਸਟੱਫ ਤੇ ਆਉਣਾ। ਲਓ, ਇਹ ਵੀ ਕਲਰ ਬਹੁਤ ਪਿਆਰਾ ਜੀ, ਚੈੱਕ ਕਰੋ ਜੀ।
ਲਓ, ਬਹੁਤ ਹੀ ਪਿਆਰਾ ਜਿਹਾ ਸੂਟ ਰਹੂਗਾ ਜੀ ਇਹ। ਵਰਕ ਤੇ ਵਰਕ ਦੀ ਫਿਨਿਸ਼ਿੰਗ, ਕਲਰ ਬਹੁਤ ਜ਼ਿਆਦਾ ਪਿਆਰਾ, ਕਾਪਰ ਜਿਹੀ ਸ਼ੇਡ ਦੇ ਵਿੱਚ ਕਲਰ ਆਉਣਾ। ਠੀਕ ਹੈ, ਪ੍ਰਾਈਸ, ਇਹ ਸਲੀਵਸ ਤੇ ਵਰਕ ਆਉਣਾ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ 1150। 1150 ਵਿੱਚ ਤੁਸੀਂ ਇਹ ਬਿਲਕੁਲ ਪਿਓਰ ਕਾਟਨ ਸਟੱਫ, ਠੀਕ ਹੈ, ਤੇ ਤੁਹਾਨੂੰ ਫੈਬਰਿਕ ਵੀ ਦਿਖਾ ਦਿੰਦੇ ਨਜ਼ਦੀਕ ਤੋਂ। ਲਓ, ਖਾਦੀ ਕਾਟਨ ਰਹਿਣੀ ਹੈ ਬਿਲਕੁਲ ਪਿਓਰ ਦੇ ਵਿੱਚ। ਠੀਕ ਹੈ, ਪ੍ਰਾਈਸ ਇਹ ਵਾਲੇ ਸੂਟ ਦੀ ਰਹਿਣੀ ਹੈ ਸਿਰਫ 1150। 1150 ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਲਓ, ਇੱਕ ਇਹਦੇ ਵਿੱਚ ਕਲਰ ਆਊਗਾ, ਇਹ ਪਿਓਰ ਖਾਦੀ ਹੈ ਜੀ। ਇੱਕ ਇਹ ਵਾਲਾ ਕਲਰ ਆਊਗਾ ਜੀ, ਚੈੱਕ। ਬਹੁਤ ਸੋਹਣੇ ਕਲਰ ਰਹਿਣ ਵਾਲੇ, ਸਾਰੇ ਸੋਬਰ ਕਲਰ ਰਹਿਣੇ ਆ, ਬਹੁਤ ਹੀ ਪਿਆਰੇ ਪਿਆਰੇ। ਇੱਧਰ ਸਲੀਵਸ ਵਰਕ ਬਣਿਆ ਹੋਇਆ, ਬਹੁਤ ਪਿਆਰਾ ਜਿਹਾ ਸੂਟ ਹੈ। ਪ੍ਰਾਈਸ ਇਹ ਵਾਲੇ ਸੂਟ ਦੀ ਵੀ ਜਿਹੜੀ ਰਹਿਣੀ ਹੈ ਸਿਰਫ 1150 ਰਹਿਣੀ ਹੈ ਜੀ। ਵਰਕ ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ ਜੀ। ਠੀਕ ਹੈ, ਇਸ ਤੋਂ ਅੱਗੇ ਸਾਡੇ ਕੋਲੇ ਦੋ ਸੂਟ ਹੈਗੇ ਆ ਜੀ ਸ਼ਿਲਕ ਪਸ਼ਮੀਨੇ ਦੇ, ਜੇਕਰ ਕਿਸੇ ਨੇ ਲੈਣੇ ਆ ਹਨਾ, ਤਾਂ ਕਾਫੀ ਭੈਣਾਂ ਦੀ ਹਜੇ ਵੀ ਡਿਮਾਂਡ ਆਉਂਦੀ ਆ ਵੀ ਸ਼ਿਲਕ ਪਸ਼ਮੀਨੇ ਤੇ ਸੂਟ ਰੈਡੀ ਕਰਕੇ ਦਿਓ, ਆਹ ਵਾਲਾ ਡਿਜ਼ਾਈਨ ਰੈਡੀ ਕਰਕੇ ਦਿਓ ਹਨਾ। ਅਸੀਂ ਭੈਣਾਂ ਹੁਣ ਨਹੀਂ ਰੈਡੀ ਕਰ ਸਕਦੇ ਹਨਾ ਕਾਫੀ, ਕਿਉਂਕਿ ਹੁਣ ਸ਼ਿਲਕ ਪਸ਼ਮੀਨੇ ਦਾ ਸਟਾਕ ਸਾਨੂੰ ਜੋ ਤੁਸੀਂ ਕਲਰ ਮੰਗਦੇ ਹੋ ਉਹ ਕਲਰ ਵੀ ਨਹੀਂ ਮਿਲ ਰਿਹਾ ਹਨਾ, ਕਿਉਂਕਿ ਪਿੱਛੋਂ ਆਉਣਾ ਕਲਰ ਬੰਦ ਹੋ ਗਿਆ ਤੇ ਅਸੀਂ ਪੂਰੀ ਸਰਦੀ ਸਿਲਕ ਪਸ਼ਮੀਨਾ ਰੈਡੀ ਕੀਤਾ ਹਨਾ, ਪਰ ਹੁਣ ਨਹੀਂ ਕਰ ਸਕਦੇ ਕਿਉਂਕਿ ਕਲਰ ਹੀ ਨਹੀਂ ਮਿਲ ਰਿਹਾ ਜੀ ਸਿਲਕ ਪਸ਼ਮੀਨੇ ਦੇ ਜਿਹੜੇ ਤੁਸੀਂ ਕਲਰ ਮੰਗ ਰਹੇ ਹੋ। ਜੇ ਕਿਸੇ ਮੇਰੀ ਭੈਣ ਨੇ ਸੂਟ ਲੈਣਾ ਤੇ ਤੁਸੀਂ ਲੈ ਸਕਦੇ ਹੋ, ਸਿਲਕ ਪਸ਼ਮੀਨੇ ਤੇ ਆ। ਇਹ ਇਹਦੀਆਂ ਬਾਟਮ ਦਾ ਵਰਕ ਰਹੂਗਾ ਜੀ, ਇਹ ਘੇਰੇ ਦਾ ਵਰਕ ਹੈ, ਇਹ ਪੈਚ ਵਰਕ ਆਊਗਾ ਸਲੀਵਸ ਦੇ ਉੱਪਰ। ਇਹ ਵਾਲੇ ਡਿਜ਼ਾਈਨ ਦੀ ਇੰਨੀ ਡਿਮਾਂਡ ਸੀ ਨਾ, ਅਸੀਂ ਪੂਰੀ ਸਰਦੀ ਇਹ ਸੂਟ ਰੈਡੀ ਕਰਕੇ ਦਿੱਤੇ ਭੈਣਾਂ ਨੂੰ। ਠੀਕ ਹੈ, ਪ੍ਰਾਈਸ ਇਹ ਵਾਲੇ ਸੂਟ ਦੀ ਜਿਹੜੀ ਰਹਿਣੀ ਆ 1500 ਰਹਿਣੀ ਆ ਜੀ। ਸਿਲਕ ਪਸ਼ਮੀਨੇ ਤੇ ਫੁੱਲ ਹੈਵੀ ਵਰਕ ਹੈ। ਠੀਕ ਹੈ, ਤੇ ਪ੍ਰਾਈਸ ਇਹਦੀ 1500 ਰਹਿਣੀ ਹੈ ਜੀ। ਲਓ, ਇੱਕ ਇਹਦੇ ਵਿੱਚ ਇਹ ਵਾਲਾ ਸੂਟ ਮਿਲੂਗਾ ਜੀ, ਪਾਕਟ ਡਿਜ਼ਾਈਨ ਵਾਲਾ। ਲਓ, ਇਹ ਵੀ ਬਹੁਤ ਸੋਹਣਾ ਸੂਟ ਰਹਿਣਾ ਜੀ, ਮਹਿਰੂਨ ਕਲਰ ਤੇ ਆਊਗਾ ਜੀ ਇਹ। ਲਓ, ਮਹਿਰੂਨ ਕਲਰ ਤੇ ਆਉਣਾ। ਲਓ, ਵੀ ਨੈਕ ਬਣਿਆ ਹੋਇਆ, ਫਰੰਟ ਨੈਕ ਹੈ, ਇੱਧਰ ਸਲੀਵਸ ਮਿਲਣੀ ਆ ਫੁੱਲ ਹੈਵੀ। ਠੀਕ ਹੈ ਜੀ, ਇੱਧਰ ਬੈਕ ਮਿਲਣੀ ਹੈ ਤੁਹਾਨੂੰ, ਇਹ ਪੂਰੀ ਬੈਕ ਬਣੀ ਹੋਈ ਹੈ ਜੀ। ਠੀਕ ਹੈ ਜੀ, ਇਹ ਫਰੰਟ ਬਣੀ ਹੋਈ ਹੈ, ਨਾਲ ਤੁਹਾਨੂੰ ਬਾਟਮ ਦਾ ਵਰਕ ਵੀ ਮਿਲੂਗਾ, ਇਹ ਬਾਟਮ ਤੇ ਵਰਕ ਆਊਗਾ ਜੀ। ਪ੍ਰਾਈਸ ਇਹ ਵਾਲੇ ਸੂਟ ਦੀ ਜਿਹੜੀ ਰਹਿਣੀ ਹੈ ਜੀ ਸਿਰਫ 1500। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ 'ਚ ਜਿਹੜਾ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲਓ, ਆਰਡਰ ਬੁੱਕ ਕਰੋ। ਅੱਗੇ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।